ਬੇਬੇ ਸਤਿ ਸ੍ਰੀ ਅਕਾਲ। ਠੀਕ ਆ ਮਾਂ? ਕੀ ਹਾਲ ਹੋਇਆ ਪਿਆ ਮੇਰੀ ਬੇਬੇ ਦਾ ਹੱਥਾਂ ਦਾ ਦੇਖੋ। ਹੈ ਮਾਂ? Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਮਾਤਾ ਦਰਸ਼ਨਾ ਦੇਵੀ ਵਾਈਫ ਆਫ ਬਨਾਰਸੀ ਦਾਸ। ਮਾਤਾ ਜੀ ਦੀ ਉਮਰ ਕਰੀਬ ਸੱਤਰ ਪਝੱਤਰ ਸਾਲ ਆ। ਅੰਬਾਲੇ ਸ਼ਹਿਰ ਤੋਂ ਲੈ ਕੇ ਆਏ ਨੇ ਭਰਤ ਵੀਰੇ ਹੁਣੀ, ਕਿਰਤਪਾਲ ਵੀਰੇ ਹੁਣੀ, ਸਾਰੇ ਸਾਡੀ ਟੀਮ ਦੇ ਮੈਂਬਰ ਨੇ। ਮਨੁੱਖਤਾ ਦੀ ਸੇਵਾ ਪਰਿਵਾਰ ਦੇ ਨਾਲ ਵੀਰੇ ਹੁਣੀ ਜੁੜੇ ਹੋਏ ਨੇ। ਨਾਲ ਸੌਰਵ ਵੀਰ ਆ, ਮਨੀਸ਼ ਆ, ਅੰਜਲੀ ਭੈਣ ਆ, ਰੰਜਨਾ ਭੈਣ ਆ। ਭੈਣਾਂ ਦਾ ਵੀ ਧੰਨਵਾਦ ਆ ਜਿਹੜੀਆਂ ਅੰਬਾਲੇ ਤੋਂ ਐਡੀ ਦੂਰ ਤੁਸੀਂ ਭੈਣੇ ਇੱਥੇ ਨਾਲ ਮਾਤਾ ਜੀ ਨੂੰ ਉੱਥੋਂ ਰੈਸਕਿਊ ਕਰਕੇ ਲੈ ਕੇ ਆਏ ਹੋ, ਕਿਉਂਕਿ ਇਸ ਤਰ੍ਹਾਂ ਦੇ ਪੇਸ਼ੈਂਟ ਦੀ ਕੋਈ ਨਹੀਂ ਸਾਰ ਲੈਂਦਾ। ਇੱਦਾਂ ਦੇ ਲੋਕ ਉੱਥੇ ਘਰਾਂ 'ਚ ਹੀ ਗਲ ਸੜ ਜਾਂਦੇ ਆ। ਜਿਵੇਂ ਹੁਣ ਇੱਕ ਹੋਰ ਇਹਨਾਂ ਨੇ ਕੋਸ਼ਿਸ਼ ਕੀਤੀ ਸੀ, ਇੱਕ ਮੁੰਡਾ ਸੀ ਅੰਬਾਲੇ ਘਰ ਦੇ ਵਿੱਚ ਬੰਦ, ਮਾਂ ਪਿਓ ਨੇ ਹੀ ਉਹਨੂੰ ਦੇਖੋ ਅੰਦਰ ਭੁੱਖਾ ਮਾਰਤਾ। ਤੇ ਅੱਜ ਜਿਵੇਂ ਸਾਡੀ ਕੱਲ੍ਹ ਗੱਲ ਹੋਈ ਵੀ ਕੱਲ੍ਹ ਨੂੰ ਲੈ ਆਓ ਤੁਸੀਂ ਆ ਜਾਓ, ਤੇ ਰਾਤ ਨੂੰ ਉਹ ਮੁੰਡਾ ਅੰਦਰ ਹੀ ਪਿਆ ਮਰ ਗਿਆ ਔਰ ਹੱਡੀਆਂ ਦਾ ਪਿੰਜਰ ਬਣ ਗਿਆ, ਬਿਲਕੁਲ ਹੱਡੀਆਂ ਦਾ ਪਿੰਜਰ। ਔਰ ਮਾਰਿਆ ਕਿਹਨੇ? ਖੁਦ ਆਪਣਿਆਂ ਨੇ। ਕੰਧਾਂ ਟੱਪ ਕੇ ਅੰਦਰ ਵੜੇ ਸੀ, ਪਰ ਕੋਸ਼ਿਸ਼ ਤਾਂ ਬੜੀ ਕੀਤੀ ਸੀ, ਪਰ ਜਿਵੇਂ ਕਹਿ ਦਈਏ ਜਦੋਂ ਜਿੱਥੇ ਜਿਵੇਂ ਸਵਾਸ ਲਿਖੇ ਆ ਨਾ ਉੱਥੇ ਪੂਰੇ ਹੋਣੇ ਆ, ਕੋਈ ਹਾਨਾ ਬਹਾਨਾ ਬਣ ਜਾਂਦਾ। ਤੇ ਉਸ ਤੋਂ ਬਾਅਦ ਫਿਰ ਭਰਤ ਉਹਨਾਂ ਨੇ ਸਾਡੇ ਨਾਲ ਗੱਲ ਕੀਤੀ, ਇਹ ਮਾਤਾ ਜੀ ਬਾਰੇ ਵੀ ਕੁਝ ਦਿਨਾਂ ਤੋਂ ਸਾਡੀ ਗੱਲ ਚੱਲਦੀ ਸੀ। ਤੇ ਇਹ ਕਹਿੰਦੇ ਵੀਰੇ ਵੀ ਠੰਡ ਬਹੁਤ ਆ, ਵੀ ਮਾਤਾ ਜੀ ਨੂੰ ਆਪਾਂ ਲੈ ਕੇ ਆਈਏ। ਤੇ ਅੱਜ ਇਹ ਵੀਰ ਹੁਣੀ ਅੰਬਾਲੇ ਤੋਂ ਪਹੁੰਚੇ ਮਾਤਾ ਨੂੰ ਲੈ ਕੇ। ਆਪਾਂ ਮਾੜਾ ਜਿਹਾ ਬਿਠਾਓ ਵੀਲ ਚੇਅਰ ਤੇ ਮਾਤਾ ਨੂੰ। ਮਾਤਾ ਆ ਜਾ ਥੱਲੇ,
ਉਹ ਗਈ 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 ਗਈ। ਨਹੀਂ ਜਾਂਦੀ, ਨਹੀਂ।
ਡਿੱਗਣ ਨਹੀਂ ਦਿੰਦੇ ਬੇਬੇ, ਝੂਟੇ ਦਿੰਦੇ ਤੈਨੂੰ।
ਫੜ ਲੈ।
ਆ ਜਾ ਮਾਂ।
ਜਾ ਜਾ।
ਉਹ ਨਹੀਂ ਡਿੱਗਣ ਦਿੰਦੇ ਮਾਂ ਮੇਰੀਏ, ਇਹ ਨਹੀਂ ਜਾਂਦੀ ਤੂੰ।
ਗਈ ਗਈ ਗਈ। ਜਰਾਬ ਗਈ।
ਜਰਾਬ ਗਈ। ਅੱਛਾ, ਮੈਂ ਕਿਹਾ ਕਿਤੇ ਬੇਬੇ ਗਈ।
ਹੂੰ
ਠੀਕ ਆ ਮਾਂ, ਕੰਬਲ ਜਿਹਾ ਦੇ ਦੋ ਉੱਤੇ।
ਦੇ ਦਿਓ, ਕੰਬਲ ਦੇ ਦਿਓ ਔਰ ਨਵੇਂ ਵਾਲਾ।
ਦਰਸ਼ਨਾ ਦੇਵੀ ਮਾਤਾ ਹੈ। ਭਰਤ ਕਿੱਥੇ ਸੀਗੇ ਰਹਿੰਦੇ, ਉੱਥੇ ਕਿਵੇਂ ਪਏ ਸੀ, ਕਿਹੜੀ ਹਾਲਤ 'ਚ?
ਹਾਂਜੀ। ਇਹ ਬੇਬੇ ਜੀ ਦਰਸ਼ਨਾਂ ਦੇਵੀ ਪਿਛਲੇ ਪੰਜ ਤੋਂ ਛੇ ਸਾਲਾਂ ਤੋਂ ਇੱਕ ਬੰਦ ਕੋਠੜੀ ਵਿੱਚ ਕਿਰਾਏ ਦੇ ਮਕਾਨ ਤੇ ਰਹਿੰਦੇ ਨੇ। ਤੇ ਬੇਬੇ ਦਰਸ਼ਨਾਂ ਦੇਵੀ ਨੂੰ ਆਂਢ ਗੁਆਂਢ ਕਦੇ ਕਦੇ ਜਿੱਦਾਂ ਰੋਟੀ ਦੇ ਦਿੰਦਾ ਸੀਗਾ, ਜਿਹਨੇ ਆਪਾਂ ਨੂੰ ਵੀਡੀਓ ਪਾਈ ਸੀਗੀ ਜੀ।
ਮਾਲਤੀ ਭੈਣ।
ਤੇ ਮਾਲਤੀ ਭੈਣ ਹੈ ਜਿਹੜੀ, ਉਹ ਰੋਟੀ ਪਾਉਂਦੇ ਰੋਟੀ ਪਾਣੀ ਦੇ ਦਿੰਦੇ ਸੀਗੇ ਸਵੇਰੇ ਸ਼ਾਮ ਇਹਨੂੰ, ਤੇ ਖਾ ਲੈਂਦੀ ਸੀ।
ਹੂੰ
ਪਿਛਲੇ ਛੇ ਮਹੀਨੇ ਤੋਂ ਇਹ ਬੇਬੇ ਸਿਰਫ ਇੱਕ ਮੰਜਾ ਹੀ ਇਹਦੀ ਜ਼ਿੰਦਗੀ ਬਣ ਗਿਆ ਸੀਗਾ।
ਹੂੰ
ਇਹ ਮੰਜੇ ਤੇ ਹੀ ਪਈ ਸੀ, ਮੰਜੇ ਤੇ ਹੀ ਮਲ ਮੂਤਰ ਤੇ ਮੰਜੇ ਤੇ ਹੀ ਕੀੜੇ ਚੱਲ ਰਹੇ ਸੀ, ਕੋਕਰੋਚ ਚੱਲ ਰਹੇ ਸੀਗੇ ਤੇ ਮਾਤਾ ਦੇ ਉੱਤੇ ਚੂਹੇ ਘੁੰਮਦੇ ਸੀਗੇ। ਮਾਲਤੀ ਭੈਣ ਨੇ ਸਾਨੂੰ ਦੱਸਿਆ ਵੀ ਜਦੋਂ ਮੈਂ ਰੋਟੀ ਦੇਣ ਜਾਂਦੇ ਸੀ, ਵੱਡੇ ਵੱਡੇ ਚੂਹੇ ਮਾਤਾ ਦੇ ਮੰਜੇ ਤੇ ਘੁੰਮਦੇ ਹੁੰਦੇ ਸੀਗੇ ਤੇ ਕੋਕਰੋਚ ਨਾਲ ਭਰੀ ਹੋਈ ਸੀ। ਤੇ ਮਾਤਾ ਮਲ ਮੂਤਰ ਵੀ ਉੱਥੇ ਹੀ, ਤੇ ਇੱਕ ਬੰਦ ਕੋਠੜੀ ਜਿੱਥੇ ਨਾ ਲਾਈਟ ਸੀ ਨਾ ਕੁਛ ਸੀ।
ਕਿਹੜੇ ਕਿਹੜੇ ਮਹੱਲੇ 'ਚ, ਕਿੱਥੇ?
ਮਾਤਾ ਇਹ ਜਗਾਧਰੀ ਗੇਟ 'ਚ ਕਾਜੀਵਾੜਾ ਮਹੱਲਾ ਪੈਂਦਾ ਹੈ ਜੀ ਉੱਥੇ।
ਹੂੰ ਆ ਮਾਤਾ ਜੀ ਦੇ ਹੱਥ ਦੇਖਿਓ ਜੀ ਵਿਚਾਰੀ ਦੇ, ਇਹਨਾਂ ਹੱਥਾਂ ਨਾਲ ਹੀ ਦੇਖੋ ਮਾਂ ਵਿਚਾਰੀ ਰੋਟੀ ਖਾਂਦੀ ਆ ਤੇ ਇਹਨਾਂ ਹੱਥਾਂ ਦੇ ਨਾਲ ਹੀ ਮਲ ਮੂਤਰ ਤਿਆਗਦੀ ਆ, ਔਰ ਕੋਈ ਆਪਣਾ ਹੈ ਹੀ ਨਹੀਂ ਜਿਹੜਾ ਆ ਕੇ ਕਹਿ ਸਕੇ ਵੀ ਇਹ ਮੇਰੀ ਮਾਂ ਵਾ।
मेरा कोई नहीं, कोई नहीं मेरा। घोट घोट के मार दिए मेरे बच्चे।
बस रो मत ना, अब कुछ वापस थोड़ी आए।
रो नहीं। मेरा कोई
बात नहीं, हम हैं हैं दादी, हम हैं।
आए, जवान जवान बच्चे मेरे
ਮਾਂ, ਬੱਚੇ ਕਿੱਥੇ ਗਏ?
मार दिए फांसी लगा लगा के।
ਹੂੰ ਇੱਕ ਬੇਟਾ ਕੋਈ ਕਹਿੰਦੇ ਜੇਲ੍ਹ 'ਚ ਵੀ ਆ ਇਹਦਾ, ਹਨਾ?
ਹਾਂਜੀ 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 ਹਾਂਜੀ
जवान मेरा दो था, मार दिया
ਔਰ ਇੱਕ ਬੇਟੀ
ਬੇਟੀ ਦਾ ਮਰਡਰ ਹੋ ਗਿਆ ਸੀ ਜੀ,
सारा कोई मार दिया।
ਮਰਡਰ ਹੋ ਗਿਆ ਸੀ ਨਾ, ਲੋਕਾਂ ਨੇ ਦੱਸਿਆ
ਜੋ ਦੱਸਿਆ ਕਿ ਮਤਲਬ ਲੋਕਾਂ ਨੇ ਦੱਸਿਆ ਵੀ ਇਹ ਕਿਤੇ ਹੋਰ ਗੁਆਂਢ 'ਚ ਪਹਿਲਾਂ ਰਹਿੰਦੀ ਸੀ, ਹੁਣ ਜਿੱਥੇ ਕਿਰਾਏ ਤੇ ਰਹਿੰਦੀ ਹੈ ਉਹ ਪੰਜ ਸਾਲ ਤੋਂ ਰਹਿ ਰਹੀ ਹੈ।
कहा गई है मेरा
ਜਿੱਥੇ ਪਹਿਲਾਂ ਰਹਿੰਦੀ ਸੀ ਬਾਵਾ ਪਲਾਈ ਵਾਲੀ ਗਲੀ 'ਚ, ਉੱਥੇ ਕਹਿ ਰਹੇ ਵੀ ਇਹਦੇ ਬੇਟੀ ਤੇ ਇਹਦੇ ਜਮਾਈ ਦਾ ਕਤਲ ਹੋ ਗਿਆ ਸੀਗਾ, ਮਰਡਰ ਹੋ ਗਿਆ
मकान भी है, किराए पे रहूं, ताले लगे पड़े, पुलिस ने ताले लगा रखे
ਮਰਡਰ ਹੋ ਗਿਆ,
ਸੀਗਾ। ਹਾਂਜੀ ਹਾਂਜੀ ਉਹ ਤੋਂ ਬਾਅਦ ਇਹ ਫਿਰ ਫਿਰ ਕਿਰਾਏ ਦੇ
मकान में। माँ पढ़ पाई थी
ਅਪਸੈਟ ਹੋ ਗਏ,
ਮਕਾਨ ਤੇ ਆ ਗਈ ਸੀ, ਅਪਸੈਟ ਹੋ
पंद्रह
ਉਹ ਅਪਸੈਟ ਵੀ ਹੋ ਗਏ।
ਗਈ।
साल तक, अपना फांसी लगा के मार दी मेरी कुड़ी ने।
ਹਾਂਜੀ ਹਾਂਜੀ
ਹੂੰ
ये तो आते क्या
ਹੂੰ
ਇਹ ਤਾਂ ਅਸੀਂ ਉਹ।
अच्छा
ਹਵਾ ਆ ਗਈ ਹੈ ਨਾ, ਸਿਰ ਨੂੰ ਲੱਗੀ ਮਾੜੀ ਜੀ।
बाल काट दिए मेरे,
ਕਿਸਨੇ ਕਾਟ ਦਿਏ? ਹੂੰ ਬਾਲ ਕਿਹਨੇ ਕੱਟਤੇ ਬੇਬੇ ਦੇ?
उन्होंने काट दिए
ਤੇ ਹਾਂ ਦਰਸ਼ਨਾ ਮਾਤਾ,
है।
ਕਿਵੇਂ ਹੋ ਹੁਣ, ਠੀਕ ਹੋ? ਆ ਧੰਨਵਾਦ ਇਹਨਾਂ ਦਾ ਜਿਹੜੇ ਲੈ ਕੇ ਆਏ ਆ ਤੈਨੂੰ।
कोई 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 कोई
ਹੈ ਮਾਂ, ਇਨਕਾ ਧੰਨਵਾਦ ਜੋ ਲੈ ਕੇ ਆਏ ਆ ਤੈਨੂੰ।
चादर का मेरी
ਚੱਦਰ ਹੈਗੀ ਆ ਔਰ ਉੱਥੇ ਹੈਗੀ, ਚਾਦਰ ਹੈਗੀ ਆ, ਹੈਗੀ ਆ, ਹੈਗੀ ਆ ਔਰ ਉੱਥੇ ਪਈ ਆ ਬਿਸਤਰੇ 'ਚ, ਉੱਥੇ ਪਈ ਆ।
नहीं, मेरी चादर है। अब क्या ये ओढ़ू ये ओढ़
ਦੇਖੋ ਇਸ ਬਜ਼ੁਰਗ ਮਾਂ ਨੂੰ ਅੱਜ
ਹਾਂ, ਇਹ ਆਰਡਰ ਲਓ ਜੀ।
सिर पर कर दे
ਸਾਡੇ ਕੋਲੇ ਲੈ ਕੇ ਪਹੁੰਚੇ ਆ ਇਹ ਅੰਬਾਲੇ ਤੋਂ ਸਾਡੀ ਟੀਮ ਦੇ ਮੈਂਬਰ, ਤੇ waheguru ਸੱਚੇ ਪਾਤਸ਼ਾਹ ਕਿਰਪਾ ਕਰਨ, ਇਹ ਮਾਂ ਇੱਥੇ ਸਾਡੇ ਕੋਲੇ ਰਹਿ ਕੇ।
कर दे कर दे कर दे कर दे कर दे। मेरे भी सारे मामे नाने सारे सरदार है।
ਅੱਛਾ,
गंठ लगा रखा अंदर भी मेरी मामिया नू सवेरी बहुआ गंठ पड़ा।
ਹੂੰ ਠੀਕ ਆ ਮਾਂ। ਤੇਰਾ ਨਾਂ, ਤੇਰੇ ਮਾਮੇ ਦਾ ਕੀ ਨਾਂ ਸੀ?
मेरे नाने का तो आ, वो, वो गुलजार सिंह, मामे का नाम आ, आत्मा सिंह, मेरी माँ के चाचे का नाम कृपाल सिंह, भैया का नाम कुलदाप कुलदीप, सरजीत कौर।
ਆਤਮਾ ਸਿੰਘ। ਹੂੰ
मेरी कुड़ी का नाम, मेरी कुड़ी का सरजीत कौर नाम है।
ਹੂੰ
हम सरदारा में।
ਦੇਖੋ ਮਾਂ ਦੇ ਬੱਚੇ, ਕਿੰਨੇ ਬੱਚੇ ਸੀ ਮਾਂ ਤੇਰੇ?
नहीं तो मैं पांच बच्चा की माँ हूँ।
ਪੰਜ ਬੱਚਿਆਂ ਦੀ ਮਾਂ।
मेरी कोई नहीं।
ਅਬ ਕੋਈ ਨਹੀਂ ਹੈ।
मेरी कुड़ी के भी कुछ नहीं, एक है, एक है।
ਹੂੰ।
वो जेल में है।
ਉਹ ਜੇਲ੍ਹ में है।
छोटा।
ਬੇਟਾ?
बच्चा नहीं है, दो साल।
ਦੋਤਾ?
हाँ।
ਉਹ ਜੇਲ੍ਹ ਚ ਆ।
हाँ।
ਇੱਕੋ ਹੀ ਮੈਂਬਰ ਆ ਪਰਿਵਾਰ ਦਾ, ਮਾਂ ਦੇ ਦੋਤਾ, ਉਹ ਜੇਲ੍ਹ ਚ ਆ।
इना परिवार मेरा हो के एक कोई नहीं है, एक भाभी है, भाभी।
ਹੂੰ।
चार भाई थे, चार उनके भाई की एक बच्चे की बहू है, वो अपना कोठियाँ कर रही है, बच्चा ना पाल रही है, पढ़ा रही है। जींद की बेटी हूँ मैं, जींद की।
ਹੂੰ, ਜੀਂਦ ਕੀ ਬੇਟੀ ਹੈ ਮਾਈ।
हाँ, अंसार है उरले पास है।
ਬਹੁਤ ਧੰਨਵਾਦ ਬਾਈ, ਤੁਸੀਂ ਇੱਥੇ ਲੈ ਕੇ ਆਏ ਹੋ। ਪ੍ਰਿਤਪਾਲ ਜੀ, ਸ਼ੁਕਰੀਆ ਤੁਹਾਡਾ। ਭੈਣੇ, ਤੁਹਾਡਾ ਵੀ ਧੰਨਵਾਦ ਬਹੁਤ ਬਹੁਤ। ਭਾਰਤ ਜੀ, ਬਹੁਤ ਬਹੁਤ ਸ਼ੁਕਰੀਆ।
ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਤੁਸੀਂ।
ਇਸ ਮਾਂ ਨੂੰ ਠੰਡ ਦੇ ਵਿੱਚ ਤੁਸੀਂ ਉੱਥੋਂ ਲਿਆ ਕੇ ਇੱਥੇ ਪਹੁੰਚਦਾ ਕੀਤਾ, ਬਹੁਤ ਬਹੁਤ।
ये तो मैडम ने जबरदस्ती करा, रोटी दे रही, चार साल हो गए रोटी दे रही, चाय दे रही जो madam.
Malti, Malti.
Madam.
Malti madam.
Madam, Madam Malti madam, ਹਾਂ, ਪ੍ਰਿੰਸੀਪਲ ਨੇ ਉਸ ਸਕੂਲ ਦੇ ਨੇ ਜੀ,
वो जो कोठी बना रहे हैं।
हाँ, उन्होंने बताया हमें आपके बारे में,
ਨੇ। ਹਾਂਜੀ।
हाँ।
उनका बहुत बहुत धन्यवाद।
रोटी दे, जो घर में पक्का वही देवेंगे।
ਦੇਖੋ, ਕੁਝ ਚੰਗੇ ਲੋਕ ਵੀ ਆ ਦੁਨੀਆ ਤੇ। ਮਾਲਤੀ ਭੈਣ ਚਾਰ ਸਾਲਾਂ ਤੋਂ ਰੋਟੀ ਦੇ ਰਹੇ ਆ
सामने वाले मेरे वाले चाय देवे, रोटी देवे, कपड़े देवे।
ਔਰ ਉਹਨੇ ਹੀ ਅੱਜ ਇੱਥੇ ਤੱਕ ਪਹੁੰਚਾਤਾ ਭਰਤ ਹੋਣਾ ਰਾਏ।
इना परिवार हो के सरदार जी मेरे कुछ नहीं है, कुछ नहीं है।
ਜਦੋਂ ਅਸੀਂ ਕੋਈ ਨਾ ਮਾਂ, हम हम भी तुम्हारे बेटे हैं, हम भी तुम्हारे बेटे हैं। मेरा नाम गुरप्रीत सिंह है।
देखो। अच्छा।
मैं भी गुरदयाल सिंह थे ना तुम्हारे जो गुरदयाल सिंह तुम्हारे नाना, गुरदयाल सिंह कौन थे?
हाँ जी।
नाना थे ना तुम्हारे?
नाना मेरी माँ का बाप।
हाँ, मैं भी वहीं से आया हूँ, बस मैं भी तुम्हारा बेटा हूँ।
कहाँ से? कहाँ से जी, कहाँ से आए हो?
मैं लुधियाना से।
तेरा बड़ा लुधियाना।
हाँ, बड़ा लुधियाना।
लुधियाना मेरी कुड़ी ब्याही हुई है।
अच्छा।
ये शामनगर है ना, अड्डे के दौरे।
हाँ हाँ, श्याम नगर है।
मेरे कुड़ी का सोरा रेलवाई में था।
रेलवे में था।
हाँ, तो वहाँ इंजन शेड में रहा है मेरा।
हाँ, मंजीत नगर इंजन शेड, हाँ, वहाँ रहे।
हाँ। और मार दी, मेरा कुछ भी नहीं है, जमाई है अच्छा बोला अच्छा करता।
ਕੋਈ ਜਵਾਈ ਵੀ ਮਾਰਤਾ, ਧੀ ਵੀ ਮਾਰਤੀ, ਕੁਛ ਪਤਾ ਨਹੀਂ ਕਾਰਨ ਕੀ ਬਣਿਆ।
कोई नहीं आया।
ਮਤਲਬ ਪੰਜ ਬੱਚੇ ਸੀ, ਕਹਿੰਦੀ ਹੁਣ ਕੋਈ ਨਹੀਂ ਬਚਿਆ ਮੇਰਾ। ਹੌਲੀ ਹੌਲੀ ਥੋੜਾ ਠੀਕ ਹੋਊ, ਗੱਲਾਂ ਮਾਤਾ ਨਾਲ ਕਰਿਆ ਕਰਾਂਗੇ, ਫਿਰ ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ ਵੀ ਕਿਉਂ ਇਹ ਮਾਂ ਇਦਾਂ ਦੇ ਹਾਲਾਤਾਂ 'ਚ ਪਹੁੰਚੀ ਮਾਤਾ ਦਰਸ਼ਨਾਂ ਦੇ।
मेरा तो मोहल्ला ही ना तेरे सामने सरदार जी, देख कैसे खड़े थे सारे।
ਹੂੰ ਹੂੰ।
मैंने किसी से लड़ाई नहीं करना, मैंने कुछ नहीं करना।
ਮਹੱਲੇ ਵਾਲਿਆਂ ਦਾ ਵੀ ਧੰਨਵਾਦ।
कोई सौ दे दे, कोई पंजाह दे देता।
ਚਲੋ, waheguru ਜੀ ਕਾ ਖਾਲਸਾ, waheguru ਜੀ।
ले अम्मा ले, दूध दाध पी लिए, ले अम्मा चाय पी लिए।
ਬਹੁਤ ਬਹੁਤ ਸ਼ੁਕਰੀਆ ਬਾਈ, ਧੰਨਵਾਦ। ਆਜੋ, ਅੰਦਰ ਲੈ ਕੇ ਚੱਲਦੇ। ਚਲੋ ਫੁੱਲਣ ਲੈ ਕੇ ਚੱਲੋ।
अच्छा।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।